ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ TIMESNEWS24, ਮੈਂ ਤੁਹਾਡਾ ਆਪਣਾ ਦਵਿੰਦਰ ਸਹੋਤਾ। ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਪਿੰਡ ਭੂਰਾ ਕੋਹਨਾ ਵਿਖੇ ਪਹੁੰਚੇ ਹਾਂ, ਜਿੱਥੇ ਕਿ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਹੈ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ, ਤੇ ਸਮੁੱਚੀ ਕਮੇਟੀ ਸਾਡੇ ਨਾਲ ਖੜੀ ਹੈ। ਸੋ ਕਰਦੇ ਹਾਂ ਉਹਨਾਂ ਦੇ ਨਾਲ ਗੱਲਬਾਤ ਕਿ ਕੀ ਵਿਸ਼ਾ ਹੈ ਉਹਨਾਂ ਦਾ, ਜਿਹੜਾ ਉਹਨਾਂ ਨੇ ਅੱਜ ਪੱਤਰਕਾਰਾਂ ਦੀ ਟੀਮ ਨੂੰ ਇੱਥੇ ਬੁਲਾਇਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਇਹ ਕੀ ਨਾਂ ਜੀ ਆਪਣਾ ਬਾਬਾ ਜੀ?
ਮੇਹਰ ਸਿੰਘ।
ਹਾਂਜੀ, ਤੇ ਕੀ ਵਿਸ਼ਾ ਜਿਹੜਾ ਅੱਜ ਤੁਸੀਂ ਇੱਥੇ ਬੁਲਾਇਆ ਸਾਨੂੰ?
ਅਸੀਂ ਜੀ ਵਾਹਿਗੁਰੂ ਜੀ, ਵਿਸ਼ਾ ਹੈ ਸਾਡਾ ਗੁਰਦੁਆਰਾ ਸਾਹਿਬ ਤੇ ਜੋ ਬਰਾਂਡਾ ਗੁਰਦੁਆਰਾ ਸਾਹਿਬ ਦੇ ਅੱਗੇ, ਉਸ ਗੁਰਦੁਆਰਾ ਬਾਬਾ ਦੂਖ ਨਿਵਾਰਨ ਸਾਹਿਬ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ, ਪਿੰਡ ਭੂਰਾ ਕੋਹਨਾ, ਜਿਹਦੀ ਬਿਲਡਿੰਗ ਬਹੁਤ ਪੁਰਾਣੀ ਹੋ ਚੁੱਕੀ ਆ। ਬਿਲਡਿੰਗ ਦੇ ਉੱਤੋਂ ਲੈਂਟਰ ਉੱਤੋਂ ਡਿੱਗ ਰਿਹਾ ਏ ਤੇ ਇਹ ਅਸੀਂ ਪ੍ਰਸ਼ਾਸਨ ਨੂੰ ਤੇ ਦਾਨੀਆਂ ਸਿੰਘਾਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਦਾ ਦਰਬਾਰ ਨਵਾਂ ਤਿਆਰ ਕਰਨਾ ਹੈ, ਉਸ ਦੇ ਵਿੱਚ ਵੱਧ ਤੋਂ ਵੱਧ ਸੰਗਤਾਂ ਗੁਰੂ ਘਰ ਦੇ ਵਾਸਤੇ ਮਾਇਆ ਬਾਬੇ ਦੇ ਖਾਤੇ ਦੇ ਵਿੱਚ ਪਾਓ ਤੇ ਆਪਾਂ ਜੋ ਦਰਬਾਰ ਨਵਾਂ ਤਿਆਰ ਕਰ ਸਕੀਏ। ਇਹੋ ਦਾਨੀਆਂ ਸਿੰਘਾਂ ਨੂੰ ਤੇ ਸਾਡੇ ਪ੍ਰਸ਼ਾਸਨ ਡੀਸੀ ਸਾਹਿਬ ਦੇ ਚਰਨਾਂ ਦੇ ਵਿੱਚ ਬੇਨਤੀ ਆ ਤੇ ਵੱਧ ਤੋਂ ਵੱਧ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਬਾਬਾ ਜੀਵਨ ਸਿੰਘ ਜੀ, ਪਿੰਡ ਭੂਰਾ ਕੋਹਨਾ ਵਿਖੇ ਵੱਧ ਤੋਂ ਵੱਧ ਦਾਨੀ ਸਿੰਘਾਂ ਦੇ ਚਰਨਾਂ ਵਿੱਚ ਬੇਨਤੀ ਆ, ਵੱਧ ਤੋਂ ਵੱਧ ਦਾਨ ਕਰੋ, ਆਪਾਂ ਗੁਰਦੁਆਰਾ ਨਵਾਂ ਬਣਾ ਸਕੀਏ।
ਇਹ ਮੇਹਰ ਸਿੰਘ ਜੀ, ਪਹਿਲੀ ਗੱਲ ਤਾਂ ਮੈਂ ਪੁੱਛਣਾ ਚਾਹਾਂਗਾ ਕਿ ਜਿਹੜੀ ਇਹ ਆਪਣੇ ਬਰਾਂਡੇ ਦੀ ਛੱਤ ਆ, ਇਹ ਕਿੰਨੀ ਕੁ ਪੁਰਾਣੀ?
ਇਹ ਛੱਤ ਜਿਹੜੀ 40 ਸਾਲ ਹੋ ਗਏ ਆ, ਜੋ ਇਹ ਪੰਚਾਇਤ ਵੱਲੋਂ ਕੀਤੀ ਗਈ ਸੀ ਤਿਆਰ, ਜਿਸ ਦਾ ਹੁਣ ਲੈਂਟਰ ਡਿੱਗ ਰਿਹਾ ਏ। ਇੱਕ ਦਿਨ ਉਗਰਾਹੀ ਕਰਨ ਗਏ ਸਿੰਘ ਤੇ ਉਸ ਦੇ ਉੱਪਰ ਲੈਂਟਰ ਡਿੱਗਾ, ਉਹ ਵਧੀ ਨਹੀਂ, ਮਹਾਰਾਜ ਨੇ, ਬਾਬਾ ਜੀਵਨ ਸਿੰਘ ਨੇ ਉਸ ਨੂੰ ਬਚਾਇਆ। ਉਸ ਦੇ ਸਿੰਘ ਦੇ ਦੰਦ ਵੀ ਟੁੱਟ ਗਏ। ਤੇ ਅਸੀਂ ਇਹ ਪ੍ਰਸ਼ਾਸਨ ਨੂੰ ਤੇ ਦਾਨੀ ਸਿੰਘਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ, ਕੋਈ ਜਾਨੀ ਮਾਨੀ ਨੁਕਸਾਨ ਨਾ ਹੋ ਜਾਵੇ। ਇਸ ਕਰਕੇ ਇਹ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਦਰਬਾਰ ਦਾ ਆਪਾਂ ਲੈਂਟਰ ਨਵਾਂ ਕਰ ਸਕੀਏ ਤਿਆਰ, ਇਹੋ ਹੀ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਆ।
ਤੇ ਆਪਣਾ ਬਾਬਾ ਜੀ, ਜਿਹੜਾ ਮਹਾਰਾਜ ਦਾ ਸਰੂਪ ਜਿੱਥੇ ਆਪਾਂ ਰੱਖਿਆ, ਉਹ ਬਿਲਕੁਲ ਦਰਬਾਰ ਤਾਂ ਤੁਹਾਡਾ ਸੇਫ ਹੈ ਬਿਲਕੁਲ?
ਉਹ ਦਰਬਾਰ ਤਾਂ ਸੇਫ ਆ, ਪਰ ਉਹ ਛੱਤ ਨੀਵੀਂ ਆ। ਉਹ ਪੁਰਾਣੇ ਬਜ਼ੁਰਗਾਂ ਦੇ ਤਿਆਰ ਕਰਨ ਦੇ ਵਿੱਚ ਟਾਈਮ ਲੱਗਾ ਏ। ਹੁਣ ਉਹ ਛੱਤ ਬਿਲਕੁਲ ਨੀਵੀਂ ਹੋ ਗਈ ਆ। ਉਹ ਵੀ ਅਸੀਂ ਦਰਬਾਰ ਵੀ ਉੱਚਾ ਕਰਨ ਵਾਸਤੇ, ਉਹਦੇ ਵਾਸਤੇ ਵੀ ਸੰਗਤਾਂ ਦੇ ਤੇ ਦਾਨੀਆਂ ਸਿੰਘਾਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਦਾਨ ਕਰੋ ਤੇ ਆਪਣੇ ਬਾਬਾ ਜੀਵਨ ਸਿੰਘ ਜੀ ਦਾ ਜੋ ਖਾਤਾ ਚੱਲ ਰਿਹਾ ਏ, ਉਸ ਖਾਤੇ ਦੇ ਵਿੱਚ ਮਾਇਆ ਪਾਓ, ਆਪਣੀ ਰਸੀਦ ਪ੍ਰਾਪਤ ਕਰੋ, ਤਿਲ ਫੁੱਲ ਸੰਗਤਾਂ ਦੀ।
ਤੇ ਬਾਬਾ ਜੀ, ਜਿਸ ਤਰ੍ਹਾਂ ਕੋਈ ਤੁਸੀਂ ਨੰਬਰ ਵੀ ਜਾਰੀ ਕੀਤਾ ਹੈ ਜਿਹਦੇ ਵਿੱਚ ਕਿ ਤੁਹਾਨੂੰ ਸੰਗਤਾਂ ਜੇ ਸੰਪਰਕ ਕਰਨਾ ਚਾਹਣ ਤੇ?
ਹਾਂਜੀ, ਹਾਂਜੀ, ਆਹ ਲੈਟਰ ਪੈਡ ਆ ਬਾਬਾ ਜੀਵਨ ਸਿੰਘ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਦੇ, ਜਿਸ ਦੇ ਲੈਟਰ ਪੈਡ ਤੇ ਬਾਬਾ ਜੀਵਨ ਸਿੰਘ ਜੀ ਦਾ ਜੋ ਗੁਰਦੁਆਰਾ ਸਾਹਿਬ ਜੀ ਦਾ ਖਾਤਾ ਨੰਬਰ ਆ, ਜੋ ਤਿੰਨ ਮੈਂਬਰ, ਜੋ ਖਜ਼ਾਨਚੀ ਲਖਬੀਰ ਸਿੰਘ ਫੌਜੀ, ਜਿਸ ਦੇ ਤਿੰਨਾਂ ਜਣਿਆਂ ਦੇ ਖਾਤੇ ਦੇ ਵਿੱਚ ਜੋ ਪੈਸੇ ਤਿੰਨ ਸਿੰਘ ਕਢਾ ਸਕਦੇ ਆ। ਸਾਰੀ ਪੰਚਾਇਤ ਜੋ 11 ਮੈਂਬਰੀ ਕਮੇਟੀ ਬਣੀ ਆ, ਉਹਨਾਂ ਦੇ ਸਹਿਯੋਗ ਦੇ ਨਾਲ ਤੇ ਸਮੁੱਚੇ ਨਗਰ ਦੇ ਸਹਿਯੋਗ ਦੇ ਨਾਲ ਇਹ ਵੱਧ ਤੋਂ ਵੱਧ ਦਾਨ ਕਰੋ ਤੇ ਗੁਰੂ ਬਾਬਾ ਜੀਵਨ ਸਿੰਘ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਸਤਨਾਮ ਸਿੰਘ ਖਾਲਸਾ, ਪਿੰਡ ਭੂਰਾ ਕੋਹਨਾ ਵਾਲਾ, ਧਰਮ ਪ੍ਰਚਾਰ ਕਮੇਟੀ ਆਲ ਇੰਡੀਆ ਦਸ਼ਮੇਸ਼ ਤਰਨਾ ਦਲ ਦੇ ਪ੍ਰਚਾਰ ਸਕੱਤਰ ਵਰਲਡ ਦੇ। ਮੈਂ ਹੱਥ ਜੋੜ ਕੇ ਸੰਗਤਾਂ ਨੂੰ ਬੇਨਤੀ ਕਰਾਂਗਾ, ਬਹੁਤ ਸਮੇਂ ਤੋਂ ਬੜੇ ਬਣੇ ਐਮਐਲਏ, ਬੜੇ ਮੰਤਰੀ ਬਣੇ, ਸਾਰਿਆਂ ਨੂੰ ਇੱਥੇ ਮੰਗਾਂ ਮੰਗੀਆਂ, ਕਿਸੇ ਨੇ ਕੋਈ ਸਹੂਲਤ ਨਹੀਂ ਦਿੱਤੀ। ਮੈਂ ਸੰਗਤਾਂ ਨੂੰ ਬੇਨਤੀ ਕਰਾਂਗਾ, ਇਹ ਦੂਖ ਨਿਵਾਰ ਬਾਬਾ ਜੀਵਨ ਸਿੰਘ ਨੇ ਕਿੱਡੀ ਵੱਡੀ ਕੁਰਬਾਨੀ ਕੀਤੀ, ਉਹਨੂੰ ਯਾਦ ਕਰਿਓ। ਸੰਗਤਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜੋ ਬਰਾਂਡਾ ਵੇਖੋ, ਇਹ ਉੱਪਰੋਂ ਡਿੱਗ ਰਿਹਾ ਹੈ ਤੇ ਸੰਗਤਾਂ ਦਾ ਹੀ ਕੰਮ ਆ ਤੇ ਸੰਗਤਾਂ ਹੀ ਇਹ ਕੰਮ ਕਰ ਸਕਦੀਆਂ। ਬੜਿਆਂ ਨੂੰ, ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ, ਆਪਣਾ ਤਿਲ ਫੁੱਲ ਭੇਟਾ ਕਰਵਾਓ ਤੇ ਹਿੱਸੇ ਪਾਓ, ਸੇਵਾ ਪਾਓ ਤੇ ਬਰਾਂਡੇ ਦੀ ਮੁਰੰਮਤੀ ਹੋ ਸਕੇ ਕਿ ਲੈਂਟਰ ਪਾ ਦਈਏ ਨਵਾਂ। ਇਹ ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਬੇਨਤੀ ਪ੍ਰਵਾਨ ਕਰਿਓ। ਕਿਸੇ ਐਮਐਲਏ ਨੇ ਨਹੀਂ ਸੁਣੀ, ਕਿਸੇ ਨੇ ਵੀ ਨਹੀਂ ਸੁਣੀ, ਇਹ ਸੰਗਤਾਂ ਸੁਣਨ।
ਤੇ ਜਥੇਬੰਦੀਆਂ ਸੁਣਨ। ਡੀਸੀ ਸਾਹਿਬ ਨੂੰ ਬੇਨਤੀ ਹੈ, ਪ੍ਰਸ਼ਾਸਨ ਨੂੰ ਬੇਨਤੀ ਹੈ, ਹੱਥ ਬੰਨ੍ਹ ਕੇ ਸਾਰੇ ਮਦਦ ਕਰੋ, ਇਹ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।